ਭੈਣਾਂ ਮੇਰੀਆਂ, ਫਾਇਰ ਬ੍ਰਿਗੇਡ ਦੇ ਵਿੱਚ ਕੁੜੀਆਂ ਦੀ ਭਰਤੀ ਦਾ ਕਨਸੈਪਟ ਹੀ ਹੈ ਨਹੀਂ। ਟੈਸਟ ਦੇ ਵਿੱਚ ਕੀ ਹੈ, 60 ਕਿਲੋ ਦਾ ਭਾਰ ਚੱਕਣਾ ਹੈ। ਪਰ ਪਤਾ ਨਹੀਂ ਕਿਉਂ ਸਮਝਦੇ ਨਹੀਂ ਕਿ ਅੱਜ ਕੱਲ੍ਹ ਕੁੜੀਆਂ ਤੇ ਮੁੰਡਿਆਂ ਦੀ ਕੋਈ ਕਮੀ ਨਹੀਂ ਹੈ। ਸੋ ਜਿੰਨਾ ਉਹ ਹੈਲਪ ਕਰ ਸਕਣਗੇ ਨਾਲ ਦੀ ਨਾਲ ਉਹ ਕਰ ਲੈਣ। ਇਹਦਾ ਮਤਲਬ ਇਹ ਥੋੜ੍ਹੀ ਹੈ ਕਿ ਹਰ ਬੰਦਾ ਜਿਹੜਾ ਫਸਿਆ ਹੋਊਗਾ ਉੱਥੇ ਕਿਸੇ ਅਪਾਰਟਮੈਂਟ 'ਚ ਅੱਗ ਲੱਗ ਗਈ ਜਾਂ ਫੈਕਟਰੀ 'ਚ ਅੱਗ ਲੱਗੀ, 60 ਕਿਲੋ ਦੀ ਹੋਊਗਾ। ਕਿਸੇ ਦਾ BC certificate ਰੁਕਿਆ ਪਿਆ, ਨੌਕਰੀ ਰੁਕੀ ਪਈ ਹੈ। ਭੈਣਾਂ ਮੇਰੀਆਂ, ਫਾਇਰ ਬ੍ਰਿਗੇਡ ਦੇ ਵਿੱਚ ਕੁੜੀਆਂ ਦੀ ਭਰਤੀ ਦਾ ਕਨਸੈਪਟ ਹੀ ਹੈ ਨਹੀਂ। ਮੁੰਡਿਆਂ ਦੇ ਬਰਾਬਰ ਟੈਸਟ ਲੈਂਦੇ ਨੇ। ਟੈਸਟ ਦੇ ਵਿੱਚ ਕੀ ਹੈ, 60 ਕਿਲੋ ਦਾ ਭਾਰ ਚੱਕਣਾ ਹੈ। ਪਰ ਪਤਾ ਨਹੀਂ ਕਿਉਂ ਸਮਝਦੇ ਨਹੀਂ ਕਿ ਅੱਜ ਕੱਲ੍ਹ ਕੁੜੀਆਂ ਤੇ ਮੁੰਡਿਆਂ ਦੀ ਕੋਈ ਕਮੀ ਨਹੀਂ ਹੈ। ਤਾਂ ਉਹਨਾਂ ਦਾ ਜਿਹੜਾ ਅਮੈਂਡਮੈਂਟ ਹੈ ਰੂਲ ਐਂਡ ਰੈਗੂਲੇਸ਼ਨ ਦਾ, ਉਹਨਾਂ ਦੇ ਹਿਸਾਬ ਨਾਲ ਕਰ ਲਓ। ਤਾਂ ਕੱਲੀਆਂ ਥੋੜ੍ਹੀ ਜਾਣਗੀਆਂ ਅੱਗ ਬੁਝਾਉਣ, ਨਾਲ ਮੁੰਡੇ ਵੀ ਤਾਂ ਹੋਣਗੇ। ਸੋ ਜਿੰਨਾ ਉਹ ਹੈਲਪ ਕਰ ਸਕਣਗੇ ਨਾਲ ਦੀ ਨਾਲ ਉਹ ਕਰ ਲੈਣ। ਇਹਦਾ ਮਤਲਬ ਇਹ ਥੋੜ੍ਹੀ ਹੈ ਕਿ ਹਰ ਬੰਦਾ ਜਿਹੜਾ ਫਸਿਆ ਹੋਊਗਾ ਉੱਥੇ ਕਿਸੇ ਅਪਾਰਟਮੈਂਟ 'ਚ ਅੱਗ ਲੱਗ ਗਈ ਜਾਂ ਫੈਕਟਰੀ 'ਚ ਅੱਗ ਲੱਗੀ, 60 ਕਿਲੋ ਦੀ ਹੋਊਗਾ। ਪਤਾ ਨਹੀਂ ਕਿਹੋ ਜਿਹੇ ਰੂਲ ਬਣਾ ਰੱਖੇ ਨੇ ਇਹਨਾਂ ਨੇ। ਸੋ ਰੂਲ ਬਦਲਾਂਗੇ। ਸਾਡੀਆਂ ਭੈਣਾਂ ਨੂੰ, ਸਾਡੀਆਂ ਧੀਆਂ ਨੂੰ, ਜਿਨ੍ਹਾਂ ਨੇ ਪੇਪਰ ਵੀ ਦਿੱਤੇ, ਟੈਸਟ ਵੀ ਪਾਸ ਕਰ ਲਏ, ਫਿਜ਼ੀਕਲ ਟੈਸਟ ਕਰਕੇ ਅੱਜ ਉਹਨਾਂ ਦੀਆਂ ਅੱਖਾਂ 'ਚ ਅੱਥਰੂ ਸੀਗੇ। ਮੈਨੂੰ ਅੱਛਾ ਹੀ ਲੱਗਿਆ ਤੇ ਬਸ ਬੜੀ ਜਲਦੀ ਉਹਨਾਂ ਕੁੜੀਆਂ ਦੀ ਭਰਤੀ ਕਰਾਂਗੇ। ਕਿਸੇ ਦਾ BC certificate ਰੁਕਿਆ ਪਿਆ, ਨੌਕਰੀ ਰੁਕੀ ਪਈ ਹੈ। ਭੈਣਾਂ ਮੇਰੀਆਂ, ਫਾਇਰ ਬ੍ਰਿਗੇਡ ਦੇ ਵਿੱਚ ਕੁੜੀਆਂ ਦੀ ਭਰਤੀ ਦਾ ਕਨਸੈਪਟ ਹੀ ਹੈ ਨਹੀਂ। ਮੁੰਡਿਆਂ ਦੇ ਬਰਾਬਰ ਟੈਸਟ ਲੈਂਦੇ ਨੇ। ਟੈਸਟ ਦੇ ਵਿੱਚ ਕੀ ਹੈ, 60 ਕਿਲੋ ਦਾ ਭਾਰ ਚੱਕਣਾ ਹੈ। ਪਰ ਪਤਾ ਨਹੀਂ ਕਿਉਂ ਸਮਝਦੇ ਨਹੀਂ ਕਿ ਅੱਜ ਕੱਲ੍ਹ ਕੁੜੀਆਂ ਤੇ ਮੁੰਡਿਆਂ ਦੀ ਕੋਈ ਕਮੀ ਨਹੀਂ ਹੈ। ਤਾਂ ਉਹਨਾਂ ਦਾ ਜਿਹੜਾ ਅਮੈਂਡਮੈਂਟ ਹੈ ਰੂਲ ਐਂਡ ਰੈਗੂਲੇਸ਼ਨ ਦਾ, ਉਹਨਾਂ ਦੇ ਹਿਸਾਬ ਨਾਲ ਕਰ ਲਓ। ਤਾਂ ਕੱਲੀਆਂ ਥੋੜ੍ਹੀ ਜਾਣਗੀਆਂ ਅੱਗ ਬੁਝਾਉਣ, ਨਾਲ ਮੁੰਡੇ ਵੀ ਤਾਂ ਹੋਣਗੇ। ਸੋ ਜਿੰਨਾ ਉਹ ਹੈਲਪ ਕਰ ਸਕਣਗੇ ਨਾਲ ਦੀ ਨਾਲ ਉਹ ਕਰ ਲੈਣ। ਇਹਦਾ ਮਤਲਬ ਇਹ ਥੋੜ੍ਹੀ ਹੈ ਕਿ ਹਰ ਬੰਦਾ ਜਿਹੜਾ ਫਸਿਆ ਹੋਊਗਾ ਉੱਥੇ ਕਿਸੇ ਅਪਾਰਟਮੈਂਟ 'ਚ ਅੱਗ ਲੱਗ ਗਈ ਜਾਂ ਫੈਕਟਰੀ 'ਚ ਅੱਗ ਲੱਗੀ, 60 ਕਿਲੋ ਦੀ ਹੋਊਗਾ। ਪਤਾ ਨਹੀਂ ਕਿਹੋ ਜਿਹੇ ਰੂਲ ਬਣਾ ਰੱਖੇ ਨੇ ਇਹਨਾਂ ਨੇ। ਸੋ ਰੂਲ ਬਦਲਾਂਗੇ। ਸਾਡੀਆਂ ਭੈਣਾਂ ਨੂੰ, ਸਾਡੀਆਂ ਧੀਆਂ ਨੂੰ, ਜਿਨ੍ਹਾਂ ਨੇ ਪੇਪਰ ਵੀ ਦਿੱਤੇ, ਟੈਸਟ ਵੀ ਪਾਸ ਕਰ ਲਏ, ਫਿਜ਼ੀਕਲ ਟੈਸਟ ਕਰਕੇ ਅੱਜ ਉਹਨਾਂ ਦੀਆਂ ਅੱਖਾਂ 'ਚ ਅੱਥਰੂ ਸੀਗੇ। ਮੈਨੂੰ ਅੱਛਾ ਹੀ ਲੱਗਿਆ ਤੇ ਬਸ ਬੜੀ ਜਲਦੀ ਉਹਨਾਂ ਕੁੜੀਆਂ ਦੀ ਭਰਤੀ ਕਰਾਂਗੇ। ਕਿਸੇ ਦਾ BC certificate ਰੁਕਿਆ ਪਿਆ, ਨੌਕਰੀ ਰੁਕੀ ਪਈ ਹੈ। ਭੈਣਾਂ ਮੇਰੀਆਂ, ਫਾਇਰ ਬ੍ਰਿਗੇਡ ਦੇ ਵਿੱਚ ਕੁੜੀਆਂ ਦੀ ਭਰਤੀ ਦਾ ਕਨਸੈਪਟ ਹੀ ਹੈ ਨਹੀਂ। ਮੁੰਡਿਆਂ ਦੇ ਬਰਾਬਰ ਟੈਸਟ ਲੈਂਦੇ ਨੇ। ਟੈਸਟ ਦੇ ਵਿੱਚ ਕੀ ਹੈ, 60 ਕਿਲੋ ਦਾ ਭਾਰ ਚੱਕਣਾ ਹੈ। ਪਰ ਪਤਾ ਨਹੀਂ ਕਿਉਂ ਸਮਝਦੇ ਨਹੀਂ ਕਿ ਅੱਜ ਕੱਲ੍ਹ ਕੁੜੀਆਂ ਤੇ ਮੁੰਡਿਆਂ ਦੀ ਕੋਈ ਕਮੀ ਨਹੀਂ ਹੈ। ਤਾਂ ਉਹਨਾਂ ਦਾ ਜਿਹੜਾ ਅਮੈਂਡਮੈਂਟ ਹੈ ਰੂਲ ਐਂਡ ਰੈਗੂਲੇਸ਼ਨ ਦਾ, ਉਹਨਾਂ ਦੇ ਹਿਸਾਬ ਨਾਲ ਕਰ ਲਓ। ਤਾਂ ਕੱਲੀਆਂ ਥੋੜ੍ਹੀ ਜਾਣਗੀਆਂ ਅੱਗ ਬੁਝਾਉਣ, ਨਾਲ ਮੁੰਡੇ ਵੀ ਤਾਂ ਹੋਣਗੇ। ਸੋ ਜਿੰਨਾ ਉਹ ਹੈਲਪ ਕਰ ਸਕਣਗੇ ਨਾਲ ਦੀ ਨਾਲ ਉਹ ਕਰ ਲੈਣ। ਇਹਦਾ ਮਤਲਬ ਇਹ ਥੋੜ੍ਹੀ ਹੈ ਕਿ ਹਰ ਬੰਦਾ ਜਿਹੜਾ ਫਸਿਆ ਹੋਊਗਾ ਉੱਥੇ ਕਿਸੇ ਅਪਾਰਟਮੈਂਟ 'ਚ ਅੱਗ ਲੱਗ ਗਈ ਜਾਂ ਫੈਕਟਰੀ 'ਚ ਅੱਗ ਲੱਗੀ, 60 ਕਿਲੋ ਦੀ ਹੋਊਗਾ। ਪਤਾ ਨਹੀਂ ਕਿਹੋ ਜਿਹੇ ਰੂਲ ਬਣਾ ਰੱਖੇ ਨੇ ਇਹਨਾਂ ਨੇ। ਸੋ ਰੂਲ ਬਦਲਾਂਗੇ। ਸਾਡੀਆਂ ਭੈਣਾਂ ਨੂੰ, ਸਾਡੀਆਂ ਧੀਆਂ ਨੂੰ, ਜਿਨ੍ਹਾਂ ਨੇ ਪੇਪਰ ਵੀ ਦਿੱਤੇ, ਟੈਸਟ ਵੀ ਪਾਸ ਕਰ ਲਏ, ਫਿਜ਼ੀਕਲ ਟੈਸਟ ਕਰਕੇ ਅੱਜ ਉਹਨਾਂ ਦੀਆਂ ਅੱਖਾਂ 'ਚ ਅੱਥਰੂ ਸੀਗੇ। ਮੈਨੂੰ ਅੱਛਾ ਹੀ ਲੱਗਿਆ ਤੇ ਬਸ ਬੜੀ ਜਲਦੀ ਉਹਨਾਂ ਕੁੜੀਆਂ ਦੀ ਭਰਤੀ ਕਰਾਂਗੇ। ਕਿਸੇ ਦਾ BC certificate ਰੁਕਿਆ ਪਿਆ, ਨੌਕਰੀ ਰੁਕੀ ਪਈ ਹੈ। ਭੈਣਾਂ ਮੇਰੀਆਂ, ਫਾਇਰ ਬ੍ਰਿਗੇਡ ਦੇ ਵਿੱਚ ਕੁੜੀਆਂ ਦੀ ਭਰਤੀ ਦਾ ਕਨਸੈਪਟ ਹੀ ਹੈ ਨਹੀਂ। ਮੁੰਡਿਆਂ ਦੇ ਬਰਾਬਰ ਟੈਸਟ ਲੈਂਦੇ ਨੇ। ਟੈਸਟ ਦੇ ਵਿੱਚ ਕੀ ਹੈ, 60 ਕਿਲੋ ਦਾ ਭਾਰ ਚੱਕਣਾ ਹੈ। ਪਰ ਪਤਾ ਨਹੀਂ ਕਿਉਂ ਸਮਝਦੇ ਨਹੀਂ ਕਿ ਅੱਜ ਕੱਲ੍ਹ ਕੁੜੀਆਂ ਤੇ ਮੁੰਡਿਆਂ ਦੀ ਕੋਈ ਕਮੀ ਨਹੀਂ ਹੈ। ਤਾਂ ਉਹਨਾਂ ਦਾ ਜਿਹੜਾ ਅਮੈਂਡਮੈਂਟ ਹੈ ਰੂਲ ਐਂਡ ਰੈਗੂਲੇਸ਼ਨ ਦਾ, ਉਹਨਾਂ ਦੇ ਹਿਸਾਬ ਨਾਲ ਕਰ ਲਓ। ਤਾਂ ਕੱਲੀਆਂ ਥੋੜ੍ਹੀ ਜਾਣਗੀਆਂ ਅੱਗ ਬੁਝਾਉਣ, ਨਾਲ ਮੁੰਡੇ ਵੀ ਤਾਂ ਹੋਣਗੇ। ਸੋ ਜਿੰਨਾ ਉਹ ਹੈਲਪ ਕਰ ਸਕਣਗੇ ਨਾਲ ਦੀ ਨਾਲ ਉਹ ਕਰ ਲੈਣ। ਇਹਦਾ ਮਤਲਬ ਇਹ ਥੋੜ੍ਹੀ ਹੈ ਕਿ ਹਰ ਬੰਦਾ ਜਿਹੜਾ ਫਸਿਆ ਹੋਊਗਾ ਉੱਥੇ ਕਿਸੇ ਅਪਾਰਟਮੈਂਟ 'ਚ ਅੱਗ ਲੱਗ ਗਈ ਜਾਂ ਫੈਕਟਰੀ 'ਚ ਅੱਗ ਲੱਗੀ, 60 ਕਿਲੋ ਦੀ ਹੋਊਗਾ।
ਪਤਾ ਨਹੀਂ ਕਿਹੋ ਜਿਹੇ ਰੂਲ ਬਣਾ ਰੱਖੇ ਨੇ ਇਹਨਾਂ ਨੇ। ਸੋ ਰੂਲ ਬਦਲਾਂਗੇ। ਸਾਡੀਆਂ ਭੈਣਾਂ ਨੂੰ, ਸਾਡੀਆਂ ਧੀਆਂ ਨੂੰ, ਜਿਨ੍ਹਾਂ ਨੇ ਪੇਪਰ ਵੀ ਦਿੱਤੇ, ਟੈਸਟ ਵੀ ਪਾਸ ਕਰ ਲਏ, ਫਿਜ਼ੀਕਲ ਟੈਸਟ ਕਰਕੇ ਅੱਜ ਉਹਨਾਂ ਦੀਆਂ ਅੱਖਾਂ 'ਚ ਅੱਥਰੂ ਸੀਗੇ। ਮੈਨੂੰ ਅੱਛਾ ਹੀ ਲੱਗਿਆ ਤੇ ਬਸ ਬੜੀ ਜਲਦੀ ਉਹਨਾਂ ਕੁੜੀਆਂ ਦੀ ਭਰਤੀ ਕਰਾਂਗੇ।